ਆਰੇ ਵਿਦਿਆਰਥੀਓ ਸਾਡੇ ਅੱਜ ਚੌਥੇ ਦਿਨ ਦੇ ਮੁਖਿਆਨ ਦਾ ਸਿਰਲੇਖ ਹੈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਯਾਤਰਾਵਾਂ ਜੈ ਜੈਕਾਰ ਕਰੇ ਸਭ ਕੋਈ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਅਗੰਮੀ ਜੋਤ ਨੇ ਜਿਸ ਵੀ ਧਰਤੀ ਉੱਤੇ ਚਰਨ ਪਾਏ ਉਸ ਦਾ ਕਣਕਣ ਵਿੱਚ ਗਿਆਨ ਦਾ ਚਾਲਣ ਹੋ ਗਿਆ ਸਾਲ 1665 ਈਸਵੀ ਦੇ 6 ਕਰ ਦੇ ਮਹੀਨਿਆਂ ਵਿੱਚ ਜਦੋਂ ਸਰਦ ਰੁੱਤ ਸ਼ੁਰੂ ਹੋ ਰਹੀ ਸੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਰਿਵਾਰ ਅਤੇ ਕੁਝ ਸਿੱਖਾਂ ਸਮੇਤ ਪੁਆਦ ਅਤੇ ਮਾਲਵੇ ਦੀਆਂ ਸੰਗਤਾਂ ਨਾਲ ਵਿਚਰਣ ਲਈ ਰਵਾਨਾ ਹੋਏ ਇਹ ਯਾਤਰਾ ਕੇਵਲ ਕੋਈ ਸਫਰ ਹੀ ਨਹੀਂ ਸੀ ਸਗੋਂ ਇਹ ਤਾਂ ਗੁਰੂ ਅਸਥਾਨਾਂ ਦੇ ਦਰਸ਼ਨ ਦੀਦਾਰੇ ਕਰਨ ਤੇ ਸਿੱਖ ਸੇਵਕਾਂ ਨੂੰ ਗੁਰਸਿੱਖੀ ਵਿੱਚ ਹੋਰ ਪਰਪੱਕ ਕਰਕੇ ਹੁਨੁਕਤਾ ਨੂੰ ਨਿੱਜ ਤੋਂ ਉੱਪਰ ਚੁੱਕ ਕੇ ਸਾਰਿਆਂ ਵਿੱਚ ਰੱਬੀ ਰੂਹ ਦੀ ਪਛਾਣ ਜਗਾਉਣ ਨਿਰਵਾਦੀ ਜੰਜਾਲਾਂ ਤੋਂ ਲੋਕਾਂ ਨੂੰ ਬਚਾਉਣ ਸਾਨੂੰ ਸੰਜੇワਲ ਦਾ ਹੋਕਾ ਦੇ ਕੀਰਤ ਦੀ ਮਹਾਂ ਦਾ ਸਮਝਾਉਣ ਵੰਡ ਛਕਣ ਦੀ ਪ੍ਰੇਰਣਾ ਦੇਣ ਨਾਮ ਜਪਣ ਦੀ ਦਾਤ ਦਕਸ਼ਣ ਅਤੇ ਦਿਨਾਂ ਨੂੰ ਨਵਾਂ ਰਾਹ ਕੋਜ ਕੇ ਦੇਣ ਵਾਲੀ ਯਾਤਰਾ ਸੀ ਯਾਤਰਾ ਸ਼ੁਰੂ ਕਰਦਿਆਂ ਹੀ ਗੁਰੂ ਜੀ ਨਾਲ ਸ੍ਰੀ ਕੀਰਤਪੁਰ ਸਾਹਿਬ ਵਿੱਚ ਦੇਲੇ ਦੀ ਸੰਗਤ ਨਾਲ ਮਿਲਾਕ ਹੋਇਆ ਉਸ ਸਮੇਂ ਦਿੱਲੀ ਦੇ ਹਾਲਾਤ ਤੇ ਹਕੂਮਤ ਬਾਰੇ ਬਹੁਤ ਕੁਝ ਜਾਣਿਆ ਉੱਥੋਂ ਗੁਰੂ ਜੀ ਭਰਤਪੁਰ ਤੋਂ ਕਨੌਲੀ ਹੁੰਦੇ ਹੋਏ ਰੋਪੜ ਜਿੱਥੇ ਹੁਣ ਗੁਰਦੁਆਰਾ ਸਗਾਬਤ ਸਾਹਿਬ ਸਥਿਤ ਹੈ ਤੇ ਫਿਰ ਬ੍ਰਾਹਮਣ ਮਾਜਰਾ ਮੂਰ ਮਾਜਰਾ ਦੁੱੱਕਰੇ ਕੋਰਾਲੀ ਹੁੰਦੇ ਕੋੜੂਆਂ ਇੱਕ ਬਾਗ ਵਿੱਚ ਡੇਰੇ ਲਾਏ ਜਿੱਥੇ ਹੁਣ ਸ਼ਾਨਦਾਰ ਗੁਰੂ ਹਸਤਾਨ ਸੁਸ਼ੋਭਿਤ ਹਨ ਇਨ੍ਹਾਂ ਥਾਵਾਂ ਤੇ ਹਰ ਪਿੰਡ ਹਰ ਗਲੀ ਵਿੱਚੋਂ ਲੋਕ ਆਪਣੇ ਦੁੱਖ ਲੈ ਕੇ ਆਉਂਦੇ ਤੇ ਗੁਰੂ ਜੀ ਉਹਨਾਂ ਦੇ ਮਨਾਂ ਅੰਦਰ ਗਿਆਨ ਦਾ ਪ੍ਰਕਾਸ਼ ਕਰ ਸ਼ਾਂਤੀ ਬਖਸ਼ਿਸ਼ ਕਰਦੇ ਹਨ ਅਨੰਦਪੁਰ ਵਿੱਚ ਹੜ੍ਹ ਦੀ ਮਾਰ ਤੋਂ ਪਿੰਡ ਨੂੰ ਬਚਾਉਣ ਲਈ ਗੁਰੂ ਜੀ ਨੇ ਬੰਨ ਬਣਵਾਇਆ ਤੇ ਨਦੀ ਦਾ ਰੁੱਖ ਮੜਵਾ ਦਿੱਤਾ ਜੀ ਰੈਲੂ ਪਹੁੰਚੇ ਤੇ ਫੇਰ ਪਿੰਡ ਬਹਿੜ ਨੂੰ ਵੀ ਹੜ ਦੀ ਮਾਰ ਤੋਂ ਬਚਾਇਆ ਤੇ ਮਕਾਰੋਂ ਪਰ ਦਾदू ਮਾਜਰਾ ਪਗੜਾਣਾ ਆਕੜ ਹੁੰਦੇ ਹੋਏ 9 ਲੱਖੇ ਪੁੱਜੇ ਜਿੱਥੇ ਇੱਕ ਬਣ ਜਾ ਰਹੇ ਨੇ ਆਪ ਨੂੰ ਨੋਟ ਅਕੇ ਭੇਂਟ ਕੀਤੇ ਅਤੇ ਕਿਹਾ ਇਹ ਤੁਛ ਜਹੀ ਪੇਟਾ ਹੈ ਗੁਰੂ ਜੀ ਨੇ ਫਰਮਾਇਆ ਇਹ ਨੋਟ ਅਕੇ ਨਹੀਂ ਸਗੋਂ ਲੱਖ ਦੇ ਸਮਾਨ ਹਲ ਇਸੇ ਲਈ ਉਸ ਪਿੰਡ ਦਾ ਨਾਮ ਨੌ ਲੱਖਾ ਪੈ ਗਿਆ ਇੱਥੋਂ ਗੁਰੂ ਜੀ ਤਹਿਰ ਪਰ ਹੁੰਦੇ ਹੋਏ ਸੈਫਾਬਾਦ ਜਿਸ ਨੂੰ ਹੁਣ ਮਹਾਦਰਗਾੜਾ ਆਖਦੇ ਹਾਂ ਪਹੁੰਚੇ ਇੱਥੋਂ ਦਾ ਨਵਾਬ ਰੰਗਜ਼ੇਦ ਦਾ ਨਜ਼ਦੀਕੀ ਰਿਸ਼ਤੇਦਾਰ ਸੀ ਜੋ ਅਗਲਵਾਂਡੀ ਲੈਣ ਆਇਆ ਸੈਫਾਬਾਦ ਤੋਂ ਗੁਰੂ ਜੀ ਪਿੰਡ ਲਹਿਰ ਅਜੋਕਾ ਪਟਿਆਲਾ ਦਾ ਗੁਰਦੁਆਰਾ ਦੁਖ ਨਿਵਾਰਨ ਸਾਹਿਬ ਆ ਲੋਰਕ ਸੰਗਤੂ ਨੇ ਗਾਗਾ ਹੁੰਦੇ ਹੋਏ ਸਮਾਣਾ ਪਹੁੰਚੇ ਇਸ ਜਗ੍ਹਾ ਗੁਰੂ ਘਰ ਖੜਾ ਸਾਹਿਬ ਸੁਸ਼ੋਭਿਤ ਹਾਲ ਇੱਥੇ ਗੁਰੂ ਜੀ ਪੁਰਦੋਵਾਲ ਪਹੁੰਚੇ ਜਿੱਥੋਂ ਦਾ ਪਾਣੀ ਖਾਰਾ ਸੀ ਗੁਰੂ ਜੀ ਨੇ ਪੁਰਾਣਾ ਖੂਹ ਸਾਫ਼ ਕਰਵਾਇਆ ਤੇ ਪਾਣੀ ਭਰਨ ਲਈ ਕਿਹਾ ਹੁਣ ਇਹ ਪਾਣੀ ਮਿੱਠਾ ਨਿਕਲਿਆ ਆ ਗੁਰੂ ਜੀ ਕੁਝ ਦੇਖ ਦਿੱਥੇ ਹੀ ਰਹੇ ਤੇ ਇੱਕ ਸਿੱਖ ਭਾਈ ਨਾਨੂ ਜੀ ਨੂੰ ਮੰਜੀ ਬਖਸ਼ੀ ਇੱਥੋਂ ਗੁਰੂ ਜੀ ਨੇ ਸਿੱਖ ਹੁੰਦੇ ਹੋਏ ਇੱਕ ਜੰਗਲ ਵਿੱਚ ਡੇਰਾ ਕੀਤਾ ਜਿੱਥੇ ਹੁਣ ਪਿੰਡ ਕੱਟੂ ਹੈ ਇੱਥੇ ਗੁਰੂ ਜੀ ਨੇ ਭਾਈ ਧਿਆਨਾ ਜੀ ਨੂੰ ਤਾਰਿਆ ਤੇ ਫਿਰ ਕੱਟੂ ਭੈਣ ਪ੍ਰਵਾਹੀ ਤੋਂ ਹੰਢਾਇਆ ਉੱਚ ਇਸ ਜਗ੍ਹਾ ਉਸ ਸਮੇਂ ਟਪਾਲੀ ਰੋਗ ਫੈਲਿਆ ਹੋਇਆ ਸੀ ਇਸ ਨਾਲ ਗਲੇ ਵਿੱਚ ਖੋੜਾ ਹੋ ਕੇ ਕੰਬਣੀ ਨਾਲ ਬੁਖਾਰ ਹੋ ਜਾਂਦਾ ਸੀ ਗੁਰੂ ਜੀ ਨੇ ਇਸ ਦੇ ਇਲਾਜ ਲਈ ਅਸੀਸ ਦਿੱਤੀ ਕਿ ਤੂੰ ਗੁਰੂ ਜੀ ਧੋਲੇਵਾਲ ਚੱਲ ਪੇ ਧੋਲੇਵਾਂ ਗੁਰਦੁਆਰਾ ਮਾੜੀ ਸਰ ਗੁਰੂ ਜੀ ਦੀ ਯਾਦ ਵਿੱਚ ਸਥਿਤ ਹੈ ਗੁਰੂ ਜੀ ਸੋਹੀਵਾਲ ਟਾਪ ਹੁੰਦੇ ਹੋਏ ਗੁਰਦੁੜ ਪਹੁੰਚੇ ਇੱਥੇ ਵੀ ਗੁਰਦੁਆਰਾ ਸਾਹਿਬ ਸੁਸ਼ੋਭਿਤ ਹਨ ਉੱਥੋਂ ਤੱਕਾ ਇਸੇ ਰੱਲੇ ਤੋਂ ਬਾਹਰਵਾ ਮੇਰਾ ਕੀਤਾ ਕਹਿੰਦੇ ਹਨ ਕਿ ਉੱਥੇ ਹੀ ਸੁਲਤਾਨੀਏ ਦਾ ਭਤੀਜਾ ਜੋਗਾ ਵਸਤ ਰਹਿਦਾ ਸੀ ਗੁਰੂ ਜੀ ਨੇ ਬਚਨ ਕੀਤਾ ਜੋਗਾ ਆਪਣੇ ਜੋਗਾ ਭਾਗ ਇਹ ਕਿਸੇ ਦੇ ਕੰਮ ਆਉਣ ਜੋਗਾ ਨਹੀਂ ਹੈ ਗੁਰੂ ਜੀ ਦੇ ਇਹ ਬਚਨ ਜਦੋਂ ਜੋਗੇ ਨੂੰ ਪਤਾ ਚੱਲੇ ਤਾਂ ਉਹ ਆਪ ਜੀ ਪਾਸ ਆਇਆ ਗੁਰੂ ਜੀ ਨੇ ਉਸ ਨੂੰ ਕਿਹਾ ਪਿੰਡ ਨਗਰ ਵਸਾਲੋ ਪਿੰਡ ਬਰਕਤ ਵਾਲਾ ਤੇ ਅਜਿੱਤ ਹੋਵੇਗਾ ਅੱਜ ਇੱਥੇ ਬਹੁਤ ਵੱਡਾ ਪਿੰਡ ਜੋਗਾ ਹੈ ਜਿਸ ਨੂੰ ਜੋਗਾ ਰੱਲਾ ਵੀ ਆਖਦੇ ਹਨ ਜੋਗੇ ਨੂੰ ਵਾਰ ਦੇ ਕੇ ਗੁਰੂ ਜੀ ਊਪਾਲ ਨਗਰ ਆਏ ਜਿੱਥੇ ਪਿੰਡ ਹੁੰਦੜ ਦੀ ਸਾਰੀ ਵਸੋਂ ਦਰਸ਼ਨਾਂ ਲਈ ਗਈ ਊਪਾਲ ਤੋਂ ਖੀਵਾ ਵੱਡਾ ਹੁੰਦੇ ਹੋਏ ਸਮਰਾਵਾਂ ਨਗਰ ਅਟਕ ਗਏ ਕਾਬਲ ਤੋਂ ਗੁਰੂ ਜੀ ਦੇ ਦਰਸ਼ਨਾਂ ਲਈ ਸ੍ਰੀ ਅਨੰਦਪੁਰ ਸਾਹਿਬ ਪਹੁੰਚੀ ਸੰਗਤ ਇੱਥੇ ਆਪ ਜੀ ਨੂੰ ਆ ਮਿਲੀ ਗੁਰੂ ਜੀ ਨੇ ਸੰਗਤ ਨੂੰ ਚੰਗੇ ਆਚਰਣ ਵਿੱਚ ਰਹਿਣ ਦਾ ਉਪਦੇਸ਼ ਦਿੱਤਾ ਇੱਥੇ ਹੀ ਭੀਖੀ ਦਾ ਚੌਧਰੀ ਦੇਸੂ ਜੋ ਕਿ ਤਰੁ ਛੱਡ ਕੇ ਸ਼ਰਾਬ ਅਨਸਾਰ ਚੱਲਾ ਤੱਕ ਪਿਆ ਸੀ ਗੁਰੂ ਜੀ ਦੇ ਦਰਸ਼ਨਾਂ ਨੂੰ ਆਇਆ ਜਿਸ ਨੂੰ ਗੁਰੂ ਜੀ ਨੇ ਹਿੰਦੂ ਭਾਵਨਾ ਨਾਲ ਧਰਿਆ ਕਰਨ ਦੀ ਸਿੱਖਿਆ ਦਿੱਤੀ ਇਸ ਤੋਂ ਬਾਅਦ ਗੁਰੂ ਜੀ ਪਿੰਡ ਗੰਡੂਆ ਦੇ ਸਿੱਖ ਭਾਈ ਬਗਲੂ ਦੇ ਘਰ ਪਹੁੰਚੇ ਜਿਸ ਨੇ ਗੁਰੂ ਹਰਗੋਬਿੰਦ ਸਾਹਿਬ ਵੱਲੋਂ ਯੁੱਧ ਵਿੱਚ ਭਾਗ ਲਿਆ ਸੀ ਅਤੇ ਹੁਣ ਆਪਣੇ ਅੰਤਮ ਸਮੇਂ ਵਿੱਚ ਗੁਰੂ ਜੀ ਦੇ ਦਰਸ਼ਨਾਂ ਦੀ ਉਡੀਕ ਕਰ ਰਿਹਾ ਸੀ ਗੁਰੂ ਜੀ ਨੇ ਉਸ ਨੂੰ ਨਿਹਾਲ ਕੀਤਾ ਅਤੇ ਅੱਗੇ ਪਿੰਡ ਧਲੇਉ ਜਾ ਪੁੱਜੇ ਦੱਸਿਆ ਜਾਂਦਾ ਹੈ ਕਿ ਇੱਥੇ ਵੀ ਇੱਕ ਸਾਧੂ ਤੁਲਸੀਦਾਸ ਆਪਣੇ ਅੰਤਿਮ ਸਮੇਂ ਗੁਰੂ ਜੀ ਦੇ ਦਰਸ਼ਨਾਂ ਦੀ ਉਡੀਕ ਵਿੱਚ ਸੀ ਗੁਰੂ ਜੀ ਨੇ ਉਸ ਨੂੰ ਵੀ ਜ਼ਿੰਦਗੀ ਦੀਆਂ ਅਵਸਥਾਵਾਂ ਵਿੱਚੋਂ ਉੱਚਾ ਹੋਣ ਦਾ ਵੱਲ ਦੱਸਿਆ ਗੁਰੂ ਜੀ ਸਮਾਣਾ ਸ਼ਾਹਪੁਰ ਦੇ ਲਾਗਦੇ ਪਿੰਡਾਂ ਵਿੱਚ ਬਖਸ਼ਿਸ਼ਾਂ ਕਰਦੇ ਅਨੀਸ਼ੇ ਕਲਾ ਪੁੱਜੇ ਇਹਦੇ ਪਿੰਡ ਧੀਆਂ ਦੇ ਵਪਾਰ ਲਈ ਵਰਜਲਤ ਸੀ ਗੁਰੂ ਜੀ ਨੇ ਲੋਕਾਂ ਨੂੰ ਅਜੇਹਾ ਕਰਨ ਤੋਂ ਵਰਜਿਆ ਅਤੇ ਬੱਚਿਆਂ ਨੂੰ ਸਤਕਾar ਬਣਾਉਣ ਦਾ ਉਪਦੇਸ਼ ਦਿੱਤਾ ਇਥੋਂ ਆਪਜੀ ਖਿਆਲਾਂ ਖਾਣ ਪੀਣ ਪਾੜ ਦੇਖ ਸਾਬੋ ਕੀ ਤਲਵੰਡੀ ਬੜਾ ਬੱਚਾ ਵਾਲਾ ਤੋਂ ਦਰਿਆ ਸਰਸਵਤੀ ਦਾ ਪੱਤਾਂ ਪਾਰ ਕਰਕੇ ਤਪਦੀਆਂ ਰੂਹਾਂ ਨੂੰ ਠਾੜਾਂ ਦੇ ਤੋਂ ਧਾਲ ਵੱਲ ਚਲੇਗੇ ਤੰਤਾਂ ਜਿੱਤੇ ਉਹ ਗੁਰਦੁਆਰਾ ਤੋਂ ਧੰਨ ਸਾਹਿਬ ਸੁਭਾਈ ਮਾਨ ਹਨ ਵਿਖੇ ਗੁਰੂ ਸਾਹਿਬ ਜੀ ਨੂੰ ਅਰੰਗਜ਼ੇਬ ਦੇ ਸਪਾਹੀਆਂ ਨੇ ਬੰਦੀ ਬਣਾ ਲਿਆ ਅਤੇ ਦਿੱਲੀ ਲੈ ਜਾਇਆ ਗਿਆ ਇਸੇ ਸਮੇਂ ਮੁਗਲ ਬਾਦਸ਼ਾਹ ਅਰੰਗਜ਼ੇਬ ਨੇ ਰਾਜਾ ਰਾਮ ਸਿੰਘ ਨੂੰ ਅਸਾਮ ਉੱਤੇ ਹਮਲਾ ਕਰਨ ਲਈ ਕਿਹਾ ਇਸ ਤੋਂ ਪਹਿਲਾਂ ਮੀਰ ਚੌਲਾ ਅਧੀਨ ਮੁਗਲ ਸੈਨਾਨ ਨੇ ਅਸਾਮ ਉੱਤੇ ਕੰਕਾਰ ਕੀਤਾ ਸੀ ਜੋ ਅਸਫਲ ਹੋ ਰਿਹਾ ਸੀ ਅਸਾਮ ਉੱਤੇ ਹਮਲਾ ਮੌਤ ਸਹਿਿਰਨ ਦਾ ਘਟ ਨਹੀਂ ਸੀ ਰਾਜਾ ਰਾਮ ਸਿੰਘ ਨੂੰ ਇਸ ਚਿੰਤਾ ਵਿੱਚ ਵੇਖ ਕੇ ਉਸ ਦੀ ਸਭ ਤੋਂ ਵੱਡੀ ਰਾਏ ਨੇ ਬਸਨੂ ਸ੍ਰੀ ਗੁਰੂ ਤੇਗ ਬਹਾਦਰ ਜੀ ਤੋਂ ਫਤਦ ਲੈ ਲਈ ਕਿਹਾ ਰਾਜਾ ਰਾਮ ਸਿੰਘ ਨੇ ਗੁਰੂ ਸਾਹਿਬ ਜੀ ਨੂੰ ਆਪਣੀ ਪਰੇਸ਼ਾਨੀ ਦੱਸੀ ਅਤੇ ਗੁਰੂ ਜੀ ਤੋਂ ਭਰੋਸਾ ਮਿਲਣ ਤੋਂ ਬਾਅਦ ਰਾਜਾ ਰਾਮ ਸਿੰਘ ਨੇ ਔਰੰਗਜ਼ੇਬ ਅੱਗੇ ਗੁਰੂ ਜੀ ਨੂੰ ਰਿਹਾ ਕਰਨ ਦੀ ਬੇਨਤੀ ਕੀਤੀ ਗੁਰੂ ਸਾਹਿਬ ਜੀ ਰਿਹਾਈ ਤੋਂ ਉਪਰੰਤ ਦਿੱਲੀ ਤੋਂ ਪੂਰਬੀ ਭਾਰਤ ਵੱਲ ਚੱਲ ਪਏ ਆਪ ਮਥੁਰਾ ਆਗਰਾ ਪਿਤਾਵਾ ਕਾਨਪੁਰ ਲਖਨਊ ਫਤਿਹਪੁਰ ਆदि ਸ਼ਹਿਰਾਂ ਵਿੱਚੋਂ ਦੀ ਹੁੰਦੇ ਹੋਏ Allahabad ਪ੍ਰਿਆਗ ਪਹੁੰਚੇ इत कुछ समा रहे जिथे अजक गुरद्वारा साहब स्थापित हैं अलाहाबाद के पिछों मिर्जापुर होंद हुए श्री गुरु तेग बहादुर साहब जी बनारस पहुँचे, जिथे वो दो हफ्ते रहे इतने यादगार वजो बहुत सुंदर गुरद्वारा साहब सुशोभित है जिसका नाम गुरुद्वारा नीची बाग बनी संगत साहिब है ਬਨਾਰਸ ਤੋਂ ਗੁਰੂ ਜੀ 사ਸਾਰਾਮ ਗਏ ਇੱਥੇ ਗੁਰੂ ਸਾਹਿਬ ਦਾ ਇੱਕ ਸ਼ਰਧਾਲੂ ਤੇ ਮਸ਼ਹੂਰ ਪ੍ਰਚਾਰਕ ਚਰਚਾ ਫਗੂਮਲ ਰਹਿੰਦਾ ਸੀ 사ਸਾਰਾਮ ਸ਼ਹਿਰ ਵਿੱਚ ਅੱਜ ਕੱਲ੍ਹ ਤਿੰਨ ਗੁਰਦੁਆਰੇ ਸਥਾਪਿਤ ਹਨ ਗੁਰੂ ਜੀ 사ਸਾਰਾਮ ਤੋਂ ਗੋਦ ਗਿਆ ਜੋ ਕਿ ਬੁੱਧ ਅਤੇ ਹਿੰਦੂ ਧਰਮ ਦਾ ਵੱਡਾ ਕੇਂਦਰ ਸੀ ਹੁੰਦੇ ਹੋਏ ਪਟਨਾ ਪਹੁੰਚੇ ਇੱਥੇ ਮਾਤਾ ਗੁਜਰੀ ਜੀ ਦੇ ਪਰਿਵਾਰ ਦੇ ਹੋਰ ਮੈਂਬਰ ਜਿਵੇਂ ਕਿ ਮਾਤਾ ਨਾਨਕੀ ਜੀ ਅਤੇ ਮਾਤਾ ਗੁਜਰੀ ਜੀ ਦੇ ਭਰਾਤਾ ਕਿਰਪਾਲ ਚੰਦ ਜੀ ਆਦ ਨੂੰ ਇੱਥੇ ਹੀ ਛੱਡ ਕੇ ਢਾਕਾਵਲ ਚਲੇ ਗਏ ਮਾਤਾ ਗੁਜਰੀ ਜੀ ਨੇ ਬਾਅਦ ਵਿੱਚ ਇਸੇ ਸਥਾਨ ਤੇ ਬਾਲਕ ਗੋਬਿੰਦ ਰਾਏ ਜੀ ਨੂੰ ਜਨਮ ਦਿੱਤਾ ਜੋ ਕਿ ਬਾਅਦ ਵਿੱਚ ਸ੍ਰੀ ਦਸਨੇਸ਼ ਗੁਰੂ ਗੋਬਿੰਦ ਸਿੰਘ ਜੀ ਕਹਾਏ ਅਸਾਮ ਵੱਲ ਜਾਂਦੇ ਹੋਏ ਆ ਰਾਜਾ ਰਾਮ ਸਿੰਘ ਵੀ ਪਟਨਾ ਵੇਖੇ ਹੀ ਲੋਵੇਂ ਪਾਤਸ਼ਾਹ ਨੂੰ ਮਿਲਿਆ ਅਤੇ ਉਸਨੇ ਗੁਰੂ ਜੀ ਨੂੰ ਨਾਲ ਚੱਲਣ ਲਈ ਬੇਨਤੀ ਕੀਤੀ ਜਿਸ ਪਿੱਛੋਂ ਆਪ ਢਾਕੇ ਵੱਲ ਜਾਣ ਲਈ ਬਾੜ ਨਗਰ ਹੁੰਦੇ ਹੋਏ ਉੰਗੇ ਪਹੁੰਚੇ ਇੱਥੇ ਗੁਰੂ ਸਾਹਿਬ ਜੀ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਸਥਿਤ ਹਨ ਜਿੱਥੇ ਇੱਕ ਪੁਰਾਣਾ ਮੰਝਾ ਵੀ ਹੈ ਜਿਸ ਉੱਤੇ ਗੁਰੂ ਸਾਹਿਬ ਜੀ ਬਰਾਮ ਕਰਿਆ ਕਰਦੇ ਸਨ। ਗੰਗੇਰ ਤੋਂ ਭਗਲਪੁਰ ਹੁੰਦੇ ਹੋਏ ਗੁਰੂ ਜੀ ਕਾਂਤ ਨਗਰ ਪਹੁੰਚੇ ਅਤੇ ਉੱਥੋਂ ਅੱਗੇ ਰਾਜ ਮਹਿਲ ਪਹੁੰਚੇ। ਇਸ ਸਥਾਨ ਉੱਤੇ ਸ੍ਰੀ ਗੁਰੂ ਨਾਨਕ ਸਾਹਿਬ ਵੀ ਆਪਣੀ ਉਦਾਸੀ ਦੌਰਾਨ ਆਏ ਸਨ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਿਨ ਦਿਨ ਰਾਜ ਮਹਿਲ ਟਹਿਰੇ ਇੱਥੋਂ ਗੁਰੂ ਜੀ ਮਾਲ ਦਾ ਪੋਸ਼ ਦਾ ਬਾਗ ਬਾਦੀ ਹੁੰਦੇ ਹੋਏ ਧਾਕਾ ਪਹੁੰਚੇ। ਗੁਰੂ ਸਾਹਿਬ ਜੀ ਰਾਜਾ ਰਾਮ ਸਿੰਘ ਨਾਲ ਅਸਾਮ ਵੱਲ ਗਏ ਤੇ ਤੁਬਰੀ ਪਹੁੰਚੇ ਅਸਾਮ ਦੇ ਰਾਜੇ ਅਤੇ ਰਾਜਾ ਰਾਮ ਸਿੰਘ ਦੀਆਂ ਸਹਿਨਾਮਾ ਵਿੱਚ ਬੜਾ ਘਮਸਾਲ ਦਾ ਯੁੱਧ ਹੋ ਚੁੱਕਾ ਸੀ ਜਿਸ ਉਪਰੰਤ ਗੁਰੂ ਜੀ ਦੀ ਸਾਲਸੀ ਸੜਕਾ ਦੋਨੋਂ ਰਾਜਿਆਂ ਵਿੱਚ ਸੁਲਾ ਹੋਈ ਰਾਜਾ ਚੱਕਰਤਵਜ ਸਿੰਘ ਦੇ ਸੱਦੇ ਤੇ ਗੁਰੂ ਜੀ ਗੁਹਾਟੀ ਤੇ ਤੇਜਪੁਰ ਗਏ ਉੱਥੋਂ ਗੁਰੂ ਸਾਹਿਬ ਜੀ ਟਾਕਾ ਵਿਦਨਾਪੁਰ ਬਾਲੇਸ਼ਵਰ ਰੂਪਸਾ ਵਿਸ਼ਨੂਪੁਰ ਬਾਂਕੂੜਾ ਗੋਮੋ ਤੋਂ ਗਿਆ ਰਹੀ ਵਾਪਸ ਪਟਨਾ ਪਹੁੰਚੇ ਇਹ ਯਾਤਰਾ ਕੇਵਲ ਧਰਤੀ ਦੇ ਰਾਹਾਂ ਦੀ ਨਹੀਂ ਸੀ ਇਹ ਤਾਂ ਮਨੁੱਖਤਾ ਦੇ ਦਿਲਾਂ ਦੇ ਰਾਹ ਖੋਲਣ ਵਾਲੀ ਸੀ ਹਰ ਪਿੰਡ ਹਰ ਨਗਰ ਅੱਜ ਵੀ ਗੁਰੂ ਜੀ ਦੇ ਪਵਿੱਤਰ ਚਰਨਸ਼ੋਪਾਪਤ ਅਸਥਾਨਾਂ ਨੂੰ ਹਰ ਰੋਜ਼ ਨਤਮਸਤਕ ਹੋ ਜੈ ਜੈ ਕਾਰ ਕਰ ਰਹੇ ਹਾਂ